ਤੁਹਾਨੂੰ ਅੱਜ ਸਾਰਿਆਂ ਨੂੰ ਇੱਕ Surprise ਦਵਾਂਗੇ। ਆਓ ਆ ਗਏ, ਲੈ ਆਓ ਆ ਗਏ, ਕਿਉਂ ਆ ਗਏ ਆ ਗਏ ਆ ਗਏ।
ਬਾੜ ਲੈਣ ਦੇ ਅੰਦਰ।
ਆ ਜਾਂਦਾ ਜਵੰਦੇ ਦੇ ਪਿੰਡ ਨੂੰ ਰਾਹ ਪੋਨੇ ਨੂੰ।
ਤੰਦਰੁਸਤੀ ਬਾਬਾ ਜੀ ਦੇਵੇ, ਆਪਦੇ ਬੱਚਿਆਂ ਦੇ ਵਿੱਚ ਆ ਜਾਵੇ।
ਹੂੰ।
ਹੂੰ
ਮੈਂ ਤਾਂ ਉਦਣ ਹੀ ਮਿਲ ਕੇ ਆਉਂ ਜਿੱਦਣ ਹੀ ਆ ਗਿਆ ਪਿੰਡ।
ਮੰਮੀ ਤੂੰ ਪਾਠ ਨਹੀਂ ਕਰਦੀ?
ਹਾਂ ਹਾਂ, ਵਾਹਿਗੁਰੂ ਸਤਿਨਾਮ, ਵਾਹਿਗੁਰੂ
ਇਹਨੇ ਨਾ
ਹਾਂ ਕਰਦੇ ਕਰਦੇ।
ਸਤਿਨਾਮ, ਵਾਹਿਗੁਰੂ ਸਤਿਨਾਮ।
ਉਹ ਚਲੋ ਹੁਣ ਇੱਕ ਵੱਜ ਗਿਆ, ਮੈਂ ਆਈ ਪਈਆਂ ਹਜੇ ਤੱਕ। ਤੁਸੀਂ ਕਿਹੜੇ ਵੇਲੇ ਢੂਈ ਦਿਖਾ ਕੇ ਆਉਂਗੀਆਂ, ਤੁਸੀਂ ਦੱਸੋ ਮੈਨੂੰ। ਨਾ ਲੈ ਇੱਧਰ ਆ ਵੀ,
ਕਿਹੜੇ ਵੇਲੇ ਤਾਂ ਤਿਆਰ ਤਾਂ ਤੂੰ ਨਹੀਂ ਹੁੰਦਾ, ਹੁਣ ਤਿਆਰ ਹੋ ਗਿਆ ਤੂੰ, ਗਾਲਾਂ ਗੂਲਾਂ ਲੈ ਕੇ ਚਾਰ ਆਈ ਐਵੇਂ ਲਾ ਤਿਆਰ ਆ ਗੱਭਰੂ ਇਹ।
ਮੈਂ ਤਾਂ ਤਿਆਰ ਆ, ਮੁੱਛ ਫੁੱਟ ਗੱਭਰੂ ਤੋਂ ਤਿਆਰ ਆ ਤੂੰ। ਚਲੋ ਕਰਾਂ, ਚਲੋ ਚਲੋ ਕਰਾਂ। ਇਸ ਹਿਸਾਬ ਨਾਲ ਤੁਹਾਡਾ ਨੰਬਰ ਲੰਘ ਜਾਣਾ ਬੱਚਾ।
ਲੰਘ ਜਾਵੇ, ਲੰਘ ਜੂ ਤਾਂ ਤੈਨੂੰ ਮੂਹਰੇ ਕਰ ਦੂੰ ਵੀ ਚੱਲ ਹੋ ਜਾ
ਹੂੰ
ਭਾਈ ਸਾਡੇ
ਮੂਹਰੇ।
ਆ ਬੀ ਲੈ ਕੇ ਜਾਣੇ ਆ,
ਆਹ ਹੁਣ ਦੇਣੇ ਆ ਬੇਟੇ।
ਸਵੀਟੇ ਵੀਰੇ ਨੂੰ ਦੇਣੇ ਆ। ਫਰਕ ਪੈ ਗਿਆ ਉਹ ਕਹਿੰਦਾ ਹਨਾ।
ਹੂੰ ਹੂੰ
ਚਲੋ ਵਧੀਆ। ਸ਼ੂਗਰ ਦਾ ਪੱਕਾ ਇਲਾਜ। ਸੋ ਜਿਨ੍ਹਾਂ ਨੇ ਵੀ ਬੀ ਮੰਗਾਉਣੇ ਆ ਆਪਾਂ ਤੋਂ ਮੰਗਾ ਸਕਦਾ, ਸੋਧੇ ਹੋਏ ਕੁਚਲੇ ਦੇ ਬੀ।
ਲੈ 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 ਲੈ, ਹੋਰ ਗੁੰਨਦੇ ਹੋ ਤੁਸੀਂ ਆਟਾ? ਭਾਜੀ ਕਹਿੰਦਾ ਮੈਂ ਰੋਟੀਆਂ ਉਨੀਆਂ ਲਾਵਾਂ, ਮੈਂ ਆਟਾ ਗੁੰਨ ਦਿਆਂ ਦੱਸ। ਚਲੋ ਆ ਗਏ ਭਾਜੀ।
ਚਲੋ ਜਿੰਨਾ ਮਰਜ਼ੀ ਸ਼ੂਗਰ ਹੋਵੇ ਦੋ ਹਫ਼ਤਿਆਂ ਦੇ ਵਿੱਚ ਕੰਟਰੋਲ ਦੇ ਵਿੱਚ ਆ ਜਾਂਦਾ। ਤੇ ਜਿਨ੍ਹਾਂ ਨੂੰ ਵੀ ਚਾਹੀਦੇ ਹੋਏ ਬੀ ਸੋਧੇ ਹੋਏ ਆਪਣੇ ਕੋਲੇ ਹੁੰਦੇ ਆ ਕੁਚਲੇ ਦੇ। ਇਹ ਸ਼ੂਗਰ ਦਾ ਪੱਕਾ ਇਲਾਜ ਹੀ ਆ। ਵਰਲਡ ਵਾਈਡ ਜਿੱਥੇ ਮਰਜ਼ੀ ਤੁਹਾਨੂੰ ਚਾਹੀਦਾ ਦੱਸ ਦਿਓ, ਮੈਸੇਜ ਕਰ ਦਿਓ ਆਪਾਂ ਨੂੰ। ਆਪਣਾ ਨੰਬਰ ਹੈਗਾ double eight one double seven triple zero double two, ਅਠਾਸੀ ਇੱਕ ਸਤੱਤਰ ਟ੍ਰਿਪਲ ਜ਼ੀਰੋ ਬਾਈ। ਇਹ 'ਤੇ ਤੁਸੀਂ WhatsApp 'ਤੇ ਸਾਨੂੰ ਮੈਸੇਜ ਭੇਜ ਦਿਓ, ਐਡਰੈਸ ਭੇਜ ਦਿਓ ਤੇ ਸ਼ੂਗਰ ਦੱਸਿਓ ਵੀ ਕਿੰਨਾ, ਉਹਦੇ ਮੁਤਾਬਕ ਫਿਰ ਬੀਜ ਪਾਉਣੇ ਪੈਂਦੇ ਆ। ਬਾਕੀ ਜਿਹੜੀ ਜਾਣਕਾਰੀ ਆ ਤੁਹਾਨੂੰ ਆਪਾਂ ਸਾਰੀ ਦੇ ਦਿਆ ਕਰਾਂਗੇ। ਜਿਨ੍ਹਾਂ ਨੂੰ ਵੀ ਚਾਹੀਦੇ ਆ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ।
ਬਹਿ ਕੇ ਸੁਣੀ ਜਾਣੀ ਆ ਤੇ
ਚਲੋ ਜੀ, ਉਹ ਜੀ ਅੱਜ ਫੇਰ ਆ ਗਿਆ ਠਾਠ ਤੇ ਭਰੋਵਾਲ ਮੰਮੀ ਤੇ ਸੁਮਨ ਦੀ ਢੂਈ ਦਿਖਾਉਣ। ਐਤਵਾਰ ਨੂੰ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਐਤਵਾਰ ਨੂੰ ਸੰਗਤ ਆਉਂਦੀ ਆ ਤੇ ਮਰੀਜ਼ ਦੇਖਦੇ ਆ, ਇੱਧਰ ਦੇਖਦੇ ਆ ਮਰੀਜ਼।
ਸਾਧਕ ਸੰਗ ਨਾਹੀ ਹਉ ਤਾਪ, ਸਾਧਕ ਸੰਗ ਤੈ ਸਭ ਆਪ।
ਵਾਹਿਗੁਰੂ।
ਆਪੇ ਜਾਣੈ ਸਾਧ ਭਲਾਈ, ਨਾਨਕ ਸਭ ਸਰੋਵਰ ਆਈ।
ਚਲੋ ਜੀ ਦਿਖਾਏ ਢੂਈਆਂ। ਪਰਹੇਜ ਦੇਖਿਆ, ਤੁਹਾਨੂੰ ਦੱਸਿਆ ਸੀ ਨਾ ਵੀ ਪਰਹੇਜ ਜ਼ਰੂਰੀ ਹੈ। ਮੰਨਦੀ ਨਹੀਂ ਸੀ ਇਹਦਾ, ਕਹਿੰਦੀ
ਮੇਰਾ ਤਾਂ ਸੋਜ ਆ ਆਪਣੇ ਤੇ, ਮੈਂ ਤਾਂ ਸੋਜ ਵਾਲੀ ਆ।
ਮਨ ਤਾਂ ਸੋਚ
ਨਹੀਂ ਨਹੀਂ ਇਹਦਾ ਮੰਨਦੀ ਨਹੀਂ ਸੀ। ਕਾਹਦਾ ਪਰਹੇਜ? ਕੋਈ ਪਰਹੇਜ ਨਹੀਂ ਹੁੰਦਾ। ਹੁਣ ਦੱਸਿਆ ਨਾ ਆਹ ਦੇ ਜਾਣੀ ਢੂਈ ਆ ਜਿਹੜੀ ਉਹਨੂੰ ਐ ਸਿੱਧੀ ਰੱਖਣਾ, ਹਾਂ ਨੱਬੇ ਡਿਗਰੀ ਵਾਲਾ ਕੋਣ ਬਣਾ ਕੇ ਰੱਖਣਾ ਢੂਈ ਦਾ।
ਨੱਬੇ ਡਿਗਰੀ ਤੇ
ਐ ਨਹੀਂ ਵੀ ਐ ਮਗਰ ਨੂੰ ਕਰ ਲਈ, ਸੋਫੇ ਤੇ ਜਾ ਕੇ ਡਿੱਗ ਪਈ।
ਦਵਾਈ
ਪੈਣਾ ਵੀ ਉਹਨੂੰ ਉਹ ਕਿਹੜਾ ਸੋਫਾ ਕੱਢ, ਕਿਹੜਾ ਗੱਦਾ ਕੱਢ ਕੇ ਦਿੰਨੇ ਆ, ਉਹ ਸਿੱਟੋ ਰਾਤ ਨੂੰ ਥੱਲੇ।
ਨਾ ਆਏ ਨਹੀਂ ਕਿਹਾ ਵੀ ਗੱਦਾ ਗੜ, ਬਸ ਉਹ ਕਹਿੰਦੇ ਚੌਂਕੜੀ ਨਹੀਂ ਮਾਰਨੀ।
ਆਈ
ਚੌਂਕੜੀ ਨਹੀਂ ਮਾਰਨੀ, ਪੌੜੀਆਂ ਨਹੀਂ ਚੜਨਾ।
ਪੌੜੀਆਂ ਚਲੋ।
ਚੱਲ ਪੁੱਤ ਜਾਣਾ ਚਾਹ।
ਚਲੋ ਬਿੰਦਰ ਦਾ ਵੀ ਫੋਨ ਆ ਗਿਆ ਮੈਨੂੰ, ਕਹਿੰਦੀ ਆਜੋ ਚੌਲ ਬਣੇ ਪਏ ਆ, ਕੜੀ ਚੌਲ, ਕੜੀ ਤੇ ਚੌਲ।
ਦਵਾਈ ਲੈਣੀ ਆਪਾਂ, ਠੀਕ ਆ, ਲਿਖ ਕੇ ਦਿੱਤੀ।
ਦਵਾਈ ਲੈ ਕੇ ਦਿੱਤੀ ਆ, ਉਹ ਕੈਲਸ਼ੀਅਮ ਦੀਆਂ ਗੋਲੀਆਂ ਲਿਖੀਆਂ ਹੋਣਗੀਆਂ।
ਅੱਗੇ ਮੈਂ ਨਾ ਦੁ- ਹੁਣ ਤਾਂ ਮੈਂ ਦੁੱਧ ਨੂੰ ਵੀ ਮਤਲਬ ਪੀਂਦੀ ਹੋਈ ਨੀ, ਡੈਡੀ ਤਾਂ ਬਹੁਤ ਕਹਿੰਦਾ ਵਿਚਾਰਾ।
ਆਹ ਤੇ ਡੱਬੂ ਡੱਬੂ ਬਣਦੀ ਜਾਂਦੀ ਆ, ਸੰਭ ਪਈ ਜਾਂਦੇ ਤਾਂ।
ਪੀਆ ਕਰਾਂਗੇ ਆਪਾਂ ਰਾਤ ਨੂੰ। ਉਹ ਜਿਹੜੇ ਉਹ ਪਏ ਆ ਨਾ ਪੈਕਟ, ਉਹ ਸਾਰੇ ਮੈਂ ਉਹ ਕਰਦੀ ਆ, ਗ੍ਰਾਈਂਡ ਕਰਦੀ ਆ।
ਚਲੋ ਆਹ ਦੇ ਰਾਤ ਵਾਲੇ ਤੂਫਾਨ ਦੇ ਕਿਉਂ ਨੁਕਸਾਨ।
ਰਾਤ ਨਹੀਂ, ਚਾਰ ਵਜੇ ਆਇਆ ਤੜਕੇ।
ਆਹੋ ਤੜਕੇ ਆਹ ਦੇ ਸਾਰੇ ਝੋਨੇ ਵਸਾਏ ਪਏ ਆ
ਅੱਜ ਤੜਕੇ ਆਇਆ, ਸਭ ਵਿਛ ਗਿਆ ਝੋਨਾ।
ਉਹ ਰਾਤ
ਨਾ ਵੱਢਣਾ
ਹਾਂ, ਆ ਕਈਆਂ ਤਾਂ ਪੱਕੇ ਹੀ ਨੇ ਨਾ।
ਬਹੁਤ ਨੁਕਸਾਨ ਹੋਇਆ।
ਵੱਢਣਾ।
ਹਮ ਆਪਾਂ ਹੁਣ ਜਗਰਾਮੀ ਰੁਕਣਾ ਹਨਾ, ਸਬਜ਼ੀਆਂ ਲੈਣੀਆਂ।
ਕੀ ਕਰਨਾ? ਹਾਂਜੀ, ਤੁਹਾਨੂੰ ਅੱਜ ਸਾਰਿਆਂ ਨੂੰ ਇੱਕ Surprise ਦਵਾਂਗੇ। ਅੱਜ ਆ ਰਿਹਾ ਸਾਡੇ ਘਰੇ ਉਹ Surprise ਆ, ਤੇ ਉਹ Surprise ਦਵਾਂਗੇ।
ਮਾਂ ਦਾ ਸਰਪ੍ਰਾਈਜ਼ ਆ
ਉਹਨਾਂ ਦੀਆਂ ਤਿਆਰੀਆਂ ਦੇ ਵਿੱਚ ਲੈ ਕੇ ਜਾਵਾਂਗੇ, ਵੱਖੋ ਵੱਖਰਾ ਉਹਨਾਂ ਨੂੰ ਖਾਣ ਪੀਣ ਬਣਾ ਕੇ ਦੇਵਾਂਗੇ।
ਉਹ ਤਾਂ ਬੰਬ ਵੀ ਲੈ ਕੇ ਜਾਣੇ ਸੀ ਦਸ ਵਿਚਾਰਿਆਂ ਨੂੰ।
ਪਈਆਂ ਨਾ ਚਾਰ ਆਣੀਆਂ ਗੱਠਾਂ, ਚਾਰ ਵਰਗਾ ਬਹੁਤ ਹੁੰਦਾ ਇਹਨਾਂ ਦਾ ਧੋਥਣਾ।
ਇੱਥੇ ਲੈ ਆਉਣਾ ਸੀ ਉਦੋਂ।
ਇੱਥੋਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ।
ਨਹੀਂ ਨਾ
ਗਈ ਆ।
ਨਹੀਂ ਨਹੀਂ, ਕੁਛ ਲਈ ਜਾਂਦੀ ਆ, ਲਈ ਜਾਂਦੀ।
ਹਮ ਨਾ ਨਾ
ਫੜ ਲੈ ਫੜ ਲੈ ਫੜ ਲੈ, ਕੀ ਲਈ ਜਾਂਦੇ ਆ? ਹੈਂ, ਕੀ ਲਈ ਜਾਂਦੀ ਆ? ਕੱਲ ਨੂੰ ਵੀ ਮੀਂਹ ਦੱਸਿਆ ਤੇ ਪਰਸੋਂ ਨੂੰ ਵੀ ਦੱਸਿਆ, ਕਹਿੰਦੇ ਬਹੁਤ।
ਮੰਮੀ ਕੱਲ ਨੂੰ ਜਾਣਾ ਮੰਮੀ ਸਪਾ।
ਚੌਦਾਂ ਤਰੀਕ ਤੱਕ ਮੀਂਹ ਆ।
ਆਹ ਦੇ ਸਫੈਦੇ ਦੇਖ, ਪਹਿਲਾਂ ਐ ਹਰੇਕ ਜਦੋਂ ਪਿੰਡ ਪਿੰਡ ਜਾਂਦੇ ਸੀ ਐ ਦਰਖਤ ਲੱਗੇ ਹੁੰਦੇ ਸੀ ਨਾਲ ਹੈ।
ਹਾਂ, ਸਫੈਦੇ, ਸਹੀ ਗੱਲ ਆ।
ਆਦੇ ਜਰਾਮੀ ਕਿੰਨੇ ਮੋਟੇ ਮੋਟੇ।
ਹੁਣ ਦੇਖ ਲੈ ਸਾਰੇ ਰੋਡ ਤੇ ਸੀ।
ਏਰੀਆ ਬਚੇ ਹੋਏ ਆ, ਆ ਏਰੀਆ ਬਚਿਆ ਹੋਇਆ ਹਜੇ।
ਹਾਂ,
ਹਾਂ, ਮੀਂਹ ਦਾ ਬਾਹਲਾ ਵੱਧ ਉਹਦਨ ਕਹਿੰਦੇ ਦੱਸਿਆ ਵਿਆ। ਅੱਜ
ਮੈਂ ਉਹੀ ਤਾਂ
ਉਹ ਪਤਾ ਹੀ ਥੋੜੋ ਐ ਕਿ ਥਾਂ ਪੈਣਾ, ਕੀ ਪਤਾ ਕਿੱਧਰ ਪੈ ਜਾਣਾ।
ਤਾਂ ਹਜੇ ਕਹਿੰਦੇ ਟ੍ਰੇਲਰ ਚ ਉਹ ਆਹੋ, ਉਹ ਤਾਂ ਪਤਾ ਨਹੀਂ ਮੰਮੀ ਵੀ ਪੈਣਾ ਤਾਂ ਪਤਾ ਨਹੀਂ ਕਿੱਥੇ ਆ, ਤੇ ਉਹਨੇ ਚਲਾਉਣੀ ਆ ਗੱਡੀ।
ਹੌਲੀ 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 ਹੌਲੀ। ਰੋਡ ਹੈ ਉਹ, ਟ੍ਰੈਫਿਕ ਤਾਂ ਨਹੀਂ ਬਾਹਲੀ ਇੱਧਰ।
ਲੈ ਫਿਰ ਸਿੱਖਿਆ ਹੀ ਕਿਵੇਂ? ਮੰਮੂ ਹੀ ਸਿੱਖ ਗਿਆ ਤੇਰੇ ਨਾਲ ਵਧੀਆ ਤਾਂ ਉਹਨੂੰ ਨਾਲ ਬਹਿ ਬਹਿ ਕੇ ਸਿਖਾਤੀ।
ਮੈਨੂੰ ਡੈਡ ਕਹਿੰਦੇ ਸੁਮਨੇ ਦੁਪਹਿਰੇ ਵਿਹਲੇ ਹੁੰਦੇ ਹੋ ਨਾ, ਆਪੇ ਗੱਡੀ ਕੱਢਣੀ ਆ ਬਾਹਰਲੇ ਘਰੋਂ, ਆਪੇ ਬਾੜਨੀ ਆ।
ਹੂੰ ਹੂੰ
ਦਾਣਾ ਮੰਡੀ ਕਹਿੰਦੇ ਦੋ ਘੰਟੇ ਚਲਾ ਕੇ ਆਇਆ ਕਰਦੀ ਆ ਪੈਟਰੋਲ ਪੰਪ ਦੇ ਨਾਲ, ਕਹਿੰਦੇ ਆਪਦਾ ਦੋ ਘੰਟੇ ਜਾਇਆ ਹੀ।
ਆਹੋ ਫਿਰ ਸਹੀ ਗੱਲ ਆ।
ਮੈਂ ਕਿਹਾ ਆਉਂਦੀ ਹੈਗੀ, ਬਸ ਮੈਨੂੰ ਮੋੜਾਂ ਤੋਂ ਡਰ ਲੱਗਣ ਲੱਗ ਗਿਆ ਤਾਂ, ਕਿਉਂਕਿ ਹੁਣ ਛੇ ਮਹੀਨੇ ਤਾਂ ਹੋ ਗਏ ਚਲਾਈ ਨੂੰ।
ਆਹ ਦੇ ਭਾਈ ਚਾਰ ਲਿਆ ਉੱਥੋਂ ਧੁੱਥੜਾ।
ਹੂੰ ਬਹੁਤ ਲੈ ਕੇ ਆਉਂਦੇ ਆ ਚਾਰ, ਬਹੁਤ ਵਧੀਆ ਇਹਨਾਂ ਦਾ।
ਬਸ ਆਪਾਂ ਵਿਹਲੇ ਜਿਹੇ ਹੋ ਜਾਈਏ।
ਵਿਹਲੇ ਨੂੰ ਹੁਣ ਕਿਤੇ ਚਰਖਾ ਕੱਤਦੀ ਹੁੰਦੀ ਸਾਰੀ ਦਿਹਾੜੀ ਪਈ
ਹਾਂ
ਨਹੀਂ ਫੇਰ ਆਪਾਂ ਦਾਣਾ ਮੰਡੀ ਚੱਲਿਆ ਕਰਾਂਗੇ ਦੋਨੇ ਜਾਣੇ।
ਤਾਂ ਰਹਿੰਦੀ ਆ। ਕੋਈ ਦਾਣਾ ਦੂਣਾ ਵੰਡੇ ਜਿਹੜਾ ਸਿਖਾਇਆ ਤੈਨੂੰ। ਕਿੰਨੇ ਪੈਸੇ ਲਏ ਸੀ ਭਾਈ ਨੇ?
ਆਉਂਦਾ ਆਉਂਦਾ।
ਉਹਨੇ ਕਿੰਨੇ ਪੈਸੇ ਲਏ ਭਾਈ ਨੇ?
ਪੰਤਾਲੀ ਸੌ।
ਲੈ
ਨਾ ਨਹੀਂ, ਮੈਂ ਮਰ ਜਾ ਪੰਤਾਲੀ ਸੌ ਦਾ।
ਪੰਤਾਲੀ ਸੌ।
ਨਹੀਂ, ਪੰਤਾਲੀ ਸੌ ਹੀ ਲਿਆ ਸੀ। ਹਾਂ, ਇੰਨਾ ਕੀ ਸੀ ਤੇ ਸਿੱਖਦਾ ਗਈ।
ਮੈਨੂੰ ਵੀ ਪਤਾ ਤੇ ਸਿੱਖੀ ਹੈ ਨਹੀਂ। ਸਿੱਖ ਕਿੱਥੇ ਗਈ? ਸਿੱਧ ਕੋਈ ਚਲਾਉਣੀ ਆ ਵਾ, ਜੇ ਇਧਰੋਂ ਉਧਰੋਂ ਕੁਛ ਨਹੀਂ ਦੇਖਦੀ।
ਅੱਛਾ, ਆਉਂਦੀ ਆ ਮੈਨੂੰ। ਲੈ ਉਤਰੋ, ਚਲੋ ਉਤਰੋ, ਮੈਂ ਚਲਾ ਕੇ ਦਿਖਾਵਾਂ।
ਚੱਲ ਆ ਜਾ ਆ ਜਾ।
ਮੈਂ ਤਾਂ ਨਹੀਂ ਚਲਾਉਂਦੀ ਫਿਰ, ਮੈਂ ਢੂਹੀ ਨਹੀਂ ਠੀਕ ਹੈ।
ਲੈ
ਉਦੋਂ ਆ ਮੇਰੇ ਕੋਲ ਪ੍ਰੂਫ ਪਿਆ, ਭੈਣ ਨੂੰ ਪੁੱਛ ਲਿਆ ਮੈਨੇ।
ਉਹ ਤਾਂ ਆਟੋਮੈਟਿਕ ਗੱਡੀ ਆ, ਉਹ ਤਾਂ ਸੌਖੀ ਆ।
ਆ ਉਹ ਸੌਖੀ ਆ।
ਆ ਜਾਂਦਾ ਜਵੰਦੇ ਦੇ ਪਿੰਡ ਨੂੰ ਰਾਹ ਪੋਨੇ ਨੂੰ। ਹਾਂ, ਉਹ ਰਾਹ ਜਾਂਦਾ ਜੀ ਜਵੰਦੇ ਦੇ ਪਿੰਡ ਨੂੰ।
ਹਾਂ, ਸੱਚ ਉੱਥੇ ਨੀ ਜਾਂਦਾ।
ਹੋਰ ਪ੍ਰਮਾਤਮਾ ਕਰੇ ਠੀਕ ਹੋ ਜੇ।
ਭਲੀ ਆਪਾਂ ਤਾਂ ਕਹਿੰਦੇ ਹਾਂ ਬਾਬਾ ਜੀ ਉਹਨੂੰ ਜਮਾਂ ਠੀਕ ਕਰਕੇ ਆਪਦੇ ਬੱਚਿਆਂ ਦੇ ਵਿੱਚ ਆ ਜਾਵੇ।
ਸਹੀ ਗੱਲ ਆ,
ਮੈਂ ਤਾਂ ਆਥਣ ਸਵੇਰੇ ਹੀ ਦੁਆ ਕਰਦੀ ਆ ਵੀ ਬਾਬਾ ਜੀ ਉਹਨੂੰ ਤੰਦਰੁਸਤ ਕਰ ਦੇ, ਭੁੱਲਣਹਾਰ ਹੋਵੇ ਸੱਟ,
ਸਹੀ ਗੱਲ ਆ।
ਤੰਦਰੁਸਤੀ ਬਾਬਾ ਜੀ ਦੇਵੇ, ਆਪਦੇ ਬੱਚਿਆਂ ਦੇ ਵਿੱਚ ਆ ਜਾਵੇ।
ਹੂੰ
ਹੂੰ,
ਮੈਂ ਤਾਂ ਉਦਣ ਹੀ ਮਿਲ ਕੇ ਆਊਂ ਜਿੱਦਣ ਹੀ ਆ ਗਿਆ ਪਿੰਡ।
ਸਹੀ ਗੱਲ ਆ।
ਮੈਂ ਤਾਂ ਉਦਣ ਹੀ ਮਿਲਣ ਜਾਣਾ ਆਪਦੇ ਪੁੱਤ ਨੂੰ। ਮੈਨੂੰ ਬਹੁਤ ਵੈਰਾਗ ਆਉਂਦਾ ਜਿੱਦਣ ਦਾ ਉਹ ਸੁਣਿਆ ਨਾ ਮੈਂ, ਮੈਨੂੰ ਬਹੁਤ ਜ਼ਿਆਦਾ ਵੈਰਾਗ ਆਉਂਦਾ।
ਹੂੰ, ਸਹੀ ਗੱਲ ਆ।
ਮੈਂ ਤਾਂ ਜਦੋਂ ਦੇਖ ਲੈਂਦੀ ਆ ਫੋਟੋ,
ਹੋਰ ਤੂੰ ਤਾਂ YouTube ਤੇ ਵੀ ਮੂਹਰੇ ਜਦੋਂ ਆ ਜਾਂਦਾ ਉਹਦੀ ਚੱਕ ਦਿੰਨੀ ਆ ਕੰਮ,
ਅੱਖਾਂ ਮੂਹਰੇ ਉਹਦੀ ਹਨੇਰੀ ਆਉਂਦੀ ਆ, ਫਿਰ ਮੈਨੂੰ ਤਾਂ ਦਿਸਦਾ ਜਾਣੀ।
ਤੇ ਉਹ ਵਾਲਾ ਕਰਦਾ ਸੀ ਨਾ।
ਬਾਹਲਾ ਕਰਦਾ ਸੀ ਤੇ ਉਹ ਬਹੁਤ ਕਰਦਾ ਸੀ। ਮਾਂ ਕਹਿੰਦਾ ਸਾਰਾ ਟੱਬਰ ਹੱਸ ਪੈਂਦਾ ਸੀਗਾ।
ਸਹੀ ਗੱਲ ਆ।
ਕਹਿੰਦਾ ਮੰਮੀ ਉਹਨਾਂ ਨੇ ਕਹਿ ਦੇਣਾ, ਲੈ ਵੀ ਪੁੱਤ ਤੇਰੇ ਨਾਲ ਤਾਂ ਆਹ ਤੇਰੀ ਮਾਂ ਹੀ ਵਧੀਆ।
ਉਹ ਰੌਣਕੀ ਬੰਦਾ
ਹਮ,
ਠੀਕ ਹੋ ਜੇ ਬਾਬਾ, ਇੱਕੋ ਅਰਦਾਸ ਕਰਦੇ ਆ।
ਬਸ ਆਪਾਂ ਤਾਂ ਇਹੀ ਅਰਦਾਸ ਆ ਵੀ ਬਾਬਾ ਜੀ ਉਹਨੂੰ ਠੀਕ ਠਾਕ ਕਰਦੇ, ਆਪਦੇ ਬੱਚਿਆਂ ਦੇ ਵਿੱਚ ਘਰੇ ਆ ਜੇ, ਆਪਾਂ ਵੀ ਜਾ ਕੇ ਪਤਾ ਲਿਆਈਏ ਪੁੱਤ ਦਾ ਜਾ ਕੇ।
ਸਹੀ ਗੱਲ ਆ। ਹੂੰ, ਸਹੀ ਗੱਲ ਆ। ਸੋ ਸਾਰੇ ਜਾਣੇ ਅਰਦਾਸ ਕਰਿਆ ਕਰੋ, ਕਿਉਂਕਿ ਪਤਾ ਨਹੀਂ ਕਈ ਕਹਿੰਦੇ ਹੁੰਦੇ ਆ ਵੀ ਦਵਾਈ ਨਾਲੋਂ ਦਵਾ ਅਸਰ ਵੱਧ ਕਰ ਜਾਂਦੀ ਹੈ।
ਕਰਿਆ ਕਰੂ ਆਥਣ ਆਰਾਮ। ਹਾਂ, ਦਸ ਵੱਧ।
ਕਈ ਰੱਬੀ ਰੂਹਾਂ ਹੀ ਹੁੰਦੀਆਂ ਜੀ, ਕਈ ਰੱਬ ਦੇ ਨੇੜੇ ਹੁੰਦੀਆਂ ਜਿਹੜੀਆਂ, ਉਹਨਾਂ ਦੀ ਦਵਾ ਲੱਗ ਜਾਂਦੀ ਆ ਜਿੱਥੇ ਦਵਾਈ ਨਹੀਂ ਲੱਗਦੀ।
ਹਾਂ ਹਾਂ, ਲੱਗਦੀ ਆ, ਲੱਗਦੀ ਆ, ਲੱਗਦੀ।
ਸੋ ਸਾਰੇ ਜਾਣੇ ਬਾਈ ਲਈ, ਰਾਜਵੀਰ ਜਵੰਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ, ਤਾਂ ਜੋ ਬਾਈ ਛੇਤੀ ਛੇਤੀ ਠੀਕ ਹੋ ਜੇ।
ਹਾਂ, ਅਰਦਾਸ ਕਰਿਆ ਕਰੋ ਆਥਣ ਸਵੇਰ ਸਾਰੇ ਆਪਦੇ ਵਿੱਚ ਆ ਬੱਚਿਆਂ ਦੇ ਆਵੇ ਵਿਚਾਰਾ।
ਸੱਟ ਵੱਜ ਵਾਲੀ ਗਈ ਨਾ,
ਹਮ, ਆਏ ਤਾਂ ਹੌਲੀ ਹੌਲੀ ਸੱਟਾਂ ਤਾਂ ਹੋ ਜਾਂਦੀਆਂ ਠੀਕ ਆ।
ਹੌਲੀ ਹੌਲੀ ਰਿਕਵਰ ਹੋ। ਹਾਂ,
ਸੱਟ ਜਿਹੜੀ ਵੱਜਣੀ ਸੀ ਉਹ ਤਾਂ ਵੱਜ ਗਈ।
ਹੂੰ, ਦੇਖ ਲਓ ਬੰਦਾ ਸੋਚਦਾ ਨਹੀਂ ਵੀ ਕਦੋਂ ਹੈ ਕੀ ਹੋਣਾ।
ਨਾ ਨਾ, ਹੁਣ ਉਹ ਕਹਿੰਦੇ ਘਰੋਂ ਤਾਂ ਆਂਦੇ ਸੀ ਵੀ ਅਜੇ ਨਾ ਜਾ, ਨਾ ਕਿਵੇਂ ਨਾ ਜਾਂਦਾ, ਉਹ ਥਾਂ ਡੀਕਦਾ ਸੀ ਉਹਨੂੰ।
ਆਹੋ, ਹੂੰ, ਉਹੀ ਆ, ਬੰਦਾ ਨਹੀਂ ਜਾਂਦਾ, ਬੰਦੇ ਨੂੰ ਥਾਂ ਲੈ ਕੇ ਜਾਂਦੀ ਆ ਉਹਦੀ।
ਹਾਂ,
ਦੇਖ ਲਾ ਇੱਥੋਂ ਕਿੱਥੋਂ ਕਿੱਥੇ ਗਿਆ, ਕਿੱਥੇ ਥਾਂ ਡੀਕਦਾ ਸੀਗਾ ਵੀ ਇੱਥੇ ਆਹ ਕੰਮ ਹੋਣਾ ਹੈ।
ਕਿੱਥੇ ਗਿਆ ਆ ਜਾ, ਉਹੀ ਤਾਂ ਗੱਲ ਆ।
ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਆ ਕਰੋ। ਲਓ ਵੀ ਨੂੰਹ ਸੱਸ ਗਈਆਂ ਵੀਆਂ ਇਹ ਤਾਂ ਖਰੀਦਦਾਰੀ ਕਰਨ, ਜਿੱਦਣ ਨੂੰ ਵੀ ਸ਼ੇਰ ਆ ਇੱਕ ਦੂਜੀ ਦੇ ਨਾਲ। ਰੇਟ ਰੂਟ ਦੇਖੀ ਬਣਾਉਂਦੀਆਂ, ਰੇਟ ਰੂਟ ਪਿੱਛੇ ਦਾ ਬਾਹਲਾ ਜਿੱਦੀਆਂ ਦੋਵੇਂ। ਕਿਉਂ ਹੂੰ ਸਲਾਹ ਚੱਲਦੀ ਆ ਇੱਕ ਦੂਜੀ ਕੰਨੀ ਇਸ਼ਾਰਿਆਂ ਨਾਲ। ਉਹ ਕਹਿੰਦੇ ਮੰਮੀ ਇੰਨੇ ਰੁਪਈਏ, ਕਹਿੰਦਾ, ਉਹ ਕਹਿੰਦੀ ਨਹੀਂ ਇੰਨੇ ਨਹੀਂ ਦੇਣੇ। ਮੈਨੂੰ ਲੱਗਦਾ ਮੂਲੀਆਂ ਵਾਲੇ ਲੈਂਦਾ ਹੁਣ ਤੜਕੇ ਨੂੰ। ਹੁਣ ਤਾਂ ਦੋ ਚਾਰ ਦਿਨ ਆਹੀ ਕੁਛ ਚੱਲਣਾ, ਕਿਉਂਕਿ Surprise ਆ ਰਿਹਾ ਸਾਰਿਆਂ ਲਈ ਇੱਕ।
ਤੇ ਰੰਗ ਬਰੰਗਾ ਖਾਣ ਪੀਣ ਚੱਲਿਆ ਕਰੂਗਾ ਹੁਣ ਉਹਨੇ ਦਿਨ। ਚੱਲਦਾ ਤਾਂ ਚਲੋ ਰੋਜ਼ ਆ, ਉਹਨਾਂ ਲਈ ਫਿਰ ਕੁਛ ਸਪੈਸ਼ਲ ਬਣਾਵਾਂਗੇ। ਚੱਲਦੀ ਆ ਇਹ ਤਾਂ ਰੈਸਲਾ। ਨਾ ਵੀ ਭਾਈ ਮੈਂ ਨਹੀਂ ਲੈਣੀ, ਤੂੰ ਤਾਂ ਬਾਹਲੀ ਮਹਿੰਗੀ ਲਾਉਣਾ ਆ। ਕੱਦੂ ਕਿਵੇਂ ਲਾਏ ਆ? ਹੁਣ ਆਹ ਗੱਲ ਚੱਲੀ ਹੋਣੀ ਲਾ ਜੀ। ਓ ਇੰਨੇ ਮਹਿੰਗੇ ਉਹ ਦੇਖੀ ਜਾਂਦੇ। ਚੱਲ ਮੰਮੀ ਆਪਾਂ ਦੂਜੀ ਦੁਕਾਨ ਤੇ ਚੱਲਦੇ ਆ, ਜੇ ਮਹਿੰਗੀ ਦਿੰਦਾ ਉਹ ਪੈਸੇ। ਇਹੀ ਗੱਲ ਚੱਲ ਲੈ ਲਓ ਲੈ ਲਓ। ਉਹ ਦੇ ਉਹ ਦੇ ਉਹ ਕਹਿੰਦੀ ਉਹਦੇ ਬਾਹਲੀ ਸੋਹਣੀ ਆ ਸਬਜ਼ੀ। ਉਹ ਦੇ ਉਹ ਕਹਿੰਦੀ ਉਹਦੇ ਕੱਦੂ ਬਾਹਲੇ ਸੋਹਣੇ, ਮੈਂ ਉਧਰੋਂ ਲਿਆਉਣੇ ਆ। ਇਹ ਉਹ ਗਈ ਉਹ ਗਈ, ਉਹ ਦੇਖਿਆ ਇਹਨੂੰ ਪਤਾ ਵੀ ਆ ਕੋ ਚੱਲਣਾ ਜਾ ਕੇ। ਆ ਮੰਮੀ ਦਾ ਆਏ ਅੰਦਰ ਵੜ ਗਈ ਦੁਕਾਨ ਤੇ, ਜਿਵੇਂ ਦੁਕਾਨ ਹੀ ਮੰਮੀ ਦੀ ਹੁੰਦੀ ਆ। ਲਓ ਵੀ ਕੱਦੂ ਛੱਡ ਕੇ ਗੋਭੀ ਨੂੰ ਹੱਥ ਪੈ ਗਿਆ ਹੁਣ। ਆਹ ਸੁੰਘ ਕੇ ਦੇਖੀ ਜਾਂਦੀ ਆ ਜਿਵੇਂ ਸਮੈਲ ਆਉਂਦੀ ਹੁੰਦੀ ਆ। ਬਾਹਲਾ ਉਹ ਕਰਦੀ ਆ ਵੀ ਉਹਦੇ ਹੁਣ ਪੁੱਛਦੀ ਆ ਵੀ ਲੈ ਲਾ ਇਹ ਪਾਸ ਹੋਊ ਇਧਰੋਂ, ਹੋਊ ਪਾਸ ਕਿ ਨਹੀਂ? ਨਹੀਂ, ਉਹ ਕਹਿੰਦੀ ਆ ਜਾ ਇੱਧਰ ਹੀ ਆ ਜਾ। ਛੱਡੇ ਛੱਡੇ ਹੀ ਛੱਡੇ ਹੀ। ਉਹਦੇ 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 ਸੱਚੀ ਯਾਰ ਜਦੋਂ ਇਹ ਸਮਾਨ ਸਮੂਨ ਖਰੀਦਣ ਆਉਂਦੀਆਂ ਦੋਵੇਂ ਜਾਣੀਆਂ ਦੇਖਣ ਵਾਲੀਆਂ ਹੁੰਦੀਆਂ। ਉਹ ਲੈ ਲਓ ਹੁਣ, ਲੈ ਲਓ ਲੈ ਲਓ, ਲੁੱਟ ਲਿਆਂਦਾ ਬਾਜ਼ਾਰ। ਆਜੋ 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 ਕਰ ਆਜੋ ਆਜੋ। ਬਾਹਲਾ ਦੇਖਣ ਵਾਲੇ, ਮੈਂ ਸਾਰੀ ਵੀਡੀਓ ਬਣਾਈ ਆ ਵੀ ਕਿੱਧਰੋਂ ਕੀ ਕਰੀ ਜਾਂਦੇ ਸੀ।
ਕੀ ਕੀਤਾ?
ਉਹ ਮੰਮੀ ਨੇ ਪਹਿਲਾਂ ਕੱਦੂ ਚੱਕ ਲਿਆ, ਇਹਨੂੰ ਪਸੰਦ ਨਹੀਂ ਆਇਆ, ਫਿਰ ਇਹ ਗੋਭੀ ਚੱਕ ਲਈ ਜਾ ਕੇ। ਪਰ ਮੈਂ ਕਿਹਾ ਹੁਣ ਇਹਨੂੰ ਪੁੱਛੂ ਭਈਆ ਲੈ ਲਾ, ਕਹਿੰਦੇ ਨਹੀਂ।
ਉਹ ਤਾਂ ਐਮੀ ਸੀ ਗਲੀ ਜੀ ਗੋਭੀ ਸੌ ਰੁਪਏ ਲੈ ਗੋਭੀ ਦਾ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਹੁਣ ਇਹ ਰੇਟ ਰੂਟ ਦੇ ਪਿੱਛੇ ਹੋਈ ਹੋਣੀ ਅਣਬਣ ਇਹਨਾਂ ਦੀ।
ਹਾਂ, ਬਥੇਰੀ ਵਧੀਆ ਗੋਭੀ ਪਈ ਹੋਊਗੀ ਸਭ ਨੂੰ।
ਅਸੀਂ ਕਿਹਾ ਸੱਠ ਰੁਪਏ ਲਾ ਦੇ, ਗੋਭੀ ਤਾਂ ਤੇਰੀ ਖਰਾਬ ਆ ਸਾਰੀ।
ਹਾਂ
ਕਹਿੰਦਾ ਲਾਉਣੀ ਨਹੀਂ। ਮੈਂ ਕਿਹਾ ਰਹਿਣ ਦੇ, ਸੌ ਰੁਪਏ ਪਾ ਕੇ ਅਸੀਂ ਪਨੀਰ ਲੈ ਲਾਂਗੇ। ਹਾਂ
ਬਾਹਲੀਆਂ ਸਕੀਮਣਾ ਸਬਜ਼ੀ ਲੈਂਦੀਆਂ ਤਾਂ ਦੇਖਣ ਵਾਲੀਆਂ ਆਉਂਦੀਆਂ ਇਹ।
ਤੇ ਘਟਾਉਣੇ ਨਹੀਂ ਪੈਸੇ।
ਹੂੰ ਹੂੰ ਇਹਨਾਂ ਦੀ ਤਾਂ ਕਹਿੰਦੀ ਨਹੀਂ ਜਾ ਕੇ ਉੱਥੇ ਜੀ ਜਿੰਨੇ ਕੁ ਮੰਗ ਲੈਂਦੀ ਆ ਉਨੇ ਦੇ ਆਉਣੀ ਹੈ। ਹੈ
ਹੂੰ
ਉਹ ਭਾਈ ਲੁੱਟਦੇ ਆ, ਖਰਾਬ ਬਹੁਤ ਨਹੀਂ ਲੁੱਟਦੇ।
ਇਹ ਵੀ ਲੁੱਟਦੀ ਆ। ਪਨੀਰ ਰਹਿ ਗਿਆ ਹੁਣ, ਚੱਲ ਲੈ ਲੈ ਪਿੰਡੋਂ ਲਿਆਵਾਂਗੇ ਭੱਠਲ ਤੋਂ।
ਪਨੀਰ ਰਹਿ ਗਿਆ।
ਚਲੋ ਕੋਚ ਸਾਹਿਬ ਆ ਜਾਓ ਕਰਾਂ, ਡਰਾਈਵਰ ਚੇਂਜ ਕਰਦੇ ਆ ਅੱਜ।
ਕਿਆ ਕਰ ਲੈਣਾ ਦਾ?
ਇਹ ਉੱਤੇ ਕਾਹਤੋਂ ਚੱਕਦਾ ਮੰਮੀ?
ਹਾਂ,
ਪਾਠ ਕਰਨ ਲੱਗ ਜਾ ਕਰ,
ਐਵੇਂ ਕਮ
ਕਿਉਂ
ਹੱਥ ਪਾ ਲਾ ਬਸ ਇੱਕ।
ਆਹ ਤਾਂ
ਕਮਲ ਘੁੱਟ ਰਿਹਾ ਕਮਲ।
ਚਲੋ ਜੀ, ਸਤਨਾਮ ਵਾਹਿਗੁਰੂ। ਉਹ ਲੈ ਪਹਿਲੇ ਚ ਹੀ ਖੱਚਤੀ, ਚੱਕ ਦਿਓ ਡਰਾਈਵਰ।
ਹਾਂ
ਵਾਹ ਜੀ ਵਾਹ, ਵਾਹ ਜੀ ਵਾਹ। ਉਹ ਭਾਈ ਜੀ ਚਾਲੀ ਤੇ ਜਾ ਵੜੀ, ਗੇਅਰ ਕੌਣ ਪਾਊਗਾ ਤੀਜਾ?
ਮੈਨੂੰ ਪਤਾ ਮੈਨੂੰ ਪਤਾ ਮੈਨੂੰ ਯਾਰ ਮੇਰੇ ਤੋਂ ਸਪੀਡ ਬਹੁਤ ਦਿੱਤੀ ਜਾਂਦੀ ਆ।
ਸਪੀਡ ਹੌਲੀ ਰੱਖ, ਜਿੰਨੀ ਹੌਲੀ ਗੱਡੀ ਚਲਾਉਣੀ ਸਿੱਖੇਗੀ ਓਨੀ ਕੰਟਰੋਲ ਚ ਆਊ ਤੇਰੇ। ਮੰਮੀ ਤੂੰ ਪਾਠ ਨਹੀਂ ਕਰਦੀ?
ਹਾਂ ਹਾਂ ਬਾਹਰ ਸਤਨਾਮ
ਇਹਨੇ ਨਾ,
ਹਾਂ ਹਾਂ, ਕਰਦੇ ਕਰਦੇ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੂਹਰੇ ਪੁਲਿਸ ਵਾਲੇ ਆਂਦੇ। ਹਾਏ, ਉਦਣ ਮੈਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ, ਕਹਿੰਦੇ ਲਾਇਸੈਂਸ ਦਿਖਾਓ। ਲਾਇਸੈਂਸ ਦਾ ਕੀ ਨਿਕਲਣਾ, ਮੈਂ ਤਾਂ ਗੱਡੀ ਹੋਈ ਨਾ ਉਹ ਹੋਵੇ, ਵਿਚਾਲੀ ਸੜਕ ਤੇ ਰੁਕ ਗਈ।
ਹੂੰ ਹੌਲੀ ਚਲਾ ਸੋਹਣੇ, ਹੌਲੀ ਗੱਡੀ ਤੂੰ ਚਲਾਉਣੀ ਸਹੀ ਆ, ਪਰ ਤੇਜ਼ ਵਾਲੀ ਕਰਦੀ ਆ।
ਮੇਰੇ ਤਾਂ ਹੱਥ ਪੈਰ ਕੰਬਣ।
ਹੌਲੀ ਚਲਾ, ਪੰਜਵਾਂ ਗੇਅਰ ਪਾ।
ਨਹੀਂ, ਮੈਂ ਚੌਥੇ 'ਚ ਹੀ ਜਾਣਾ, ਮੈਂ ਪੰਜਵਾਂ ਨਹੀਂ ਪਾਉਣਾ, ਪੰਜਵਾਂ ਨਹੀਂ ਪਾਉਣਾ,
ਉਹ ਪੰਜਵਾਂ, ਓ ਜਾ ਯਾਰ, ਇਹ ਤਾਂ ਅਰਜਨ ਵਾਲੀ ਗੱਲ ਕਰਤੀ, ਜੇ ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ ਨਾ ਖੜੋ।
ਉਹ ਪਾਉਣਾ ਨਹੀਂ ਆਪਾਂ।
ਚਲੋ ਚਲੋ,
ਜੇ ਮੈਂ ਮਤਲਬ ਪੂਰਾ ਹੱਥ ਖੋਲ ਗਿਆ ਨਾ, ਮੈਂ ਜਗਰਾਉਂ ਤੋਂ ਝੋਲ ਲਈ।
ਤਾਂ ਹੱਥ ਤਾਂ ਖਲਾਉਣਾ ਨਹੀਂ ਤਾਂ ਹੀ ਤਾਂ ਤੁਸੀਂ ਤਾਂ ਦੋਹਾਂ ਜਾਣਿਆਂ ਨੇ ਖਿੱਚਦੇ ਕਰਨੀ ਆ ਇਹ।
ਵੀਹਾਂ ਮਿੰਟਾਂ ਵੀਹਾਂ ਮਿੰਟਾਂ 'ਚ ਗੱਡੀ ਵਾੜ ਦਿਆ ਕਰੂੰ।
ਬੱਲੇ ਬੱਲੇ ਬੱਲੇ, ਉਹ ਡੇਕਾਂ ਹੀ ਪੱਟ ਪੱਟ ਛੱਟੀਆਂ ਪਈਆਂ ਤੂਫਾਨ ਨੇ।
ਇੰਨਾ ਤੂਫਾਨ ਆਇਆ ਸੀ।
ਹੋਰ ਆ ਲੈ
ਓ ਵਾਓ।
ਚੱਕ, ਜੜੋਂ ਹੀ ਪੱਟੀਆਂ ਪਈਆਂ।
ਇੱਥੇ ਤੂਫਾਨ ਵਾਲਾ ਭਾਰਾ ਸੀ ਸਵੇਰਿਓਂ।
ਝੋਨਾ ਆਪਣੇ ਕੰਨੀ ਤਾਂ ਚਲੋ ਵਧੀਆ, ਕਿਰਪਾ ਬਾਬੇ ਦੀ।
ਹੂੰ
ਅੱਜ ਸਵੇਰੇ ਹੀ ਆਇਆ ਚਾਰ ਵਜੇ।
ਆਪਣੀ ਠਾ ਠਾ ਇੱਥੋਂ ਵੀ ਦਿਖਦੀ ਆ।
ਹਾੜ ਤਾਂ ਆਪਣੀ ਬਹੁਤ ਦੂਰੋਂ ਦਿਖਦੀ ਆ।
ਮੈਂ ਤਾਂ
ਇਹ ਆਓ ਆ ਗਏ, ਲੈ ਆਓ ਆ ਗਏ, ਕਿਉਂ ਆ ਗਏ ਆ ਗਏ ਆ ਗਏ।
ਬਾੜ ਲੈਣ ਦੇ ਅੰਦਰ।
ਚਲੋ ਕਰਾ, ਚਲੋ ਯਾਰ, ਆਵੇ ਯਾਰ, ਚਲੋ।
ਦਦਾਰ ਨੇ ਕਹਿਣਾ ਅਰੇ ਯਾਰ, ਅਰੇ ਯਾਰ, ਦਦਾਰ ਨੇ ਕਹਿਣਾ
ਹੂੰ
ਮੂਹਰੇ ਬੈਠਾ ਉਹਦੇ।
ਗਾਂਹ ਕਰ ਲੋ, ਗਾਂਹ ਇੱਥੇ
ਹੋਰ ਕੀ ਹਾਲ ਹੈ? ਠੀਕ ਹੋ? ਠੀਕ ਹੈ ਭਾਈ।
ਗਾਂਹ ਕਰ ਲੋ।
ਅੜੇ ਯਾਰ, ਅੜੇ ਯਾਰ, ਵੱਡਾ ਹੋ ਗਿਆ ਹੁਣ ਤਾਂ ਸਰਦਾਰ ਸਿੰਘ।
ਵੱਡਾ ਹੋ ਗਿਆ, ਸਹੀ ਗੱਲ ਆ।
ਅੱਜ ਅੱਜ ਪਿੰਡ ਲਿਆ ਹੈ, ਪਿੰਡ ਬਦਲ।
ਅੱਜ ਪਿੰਡ ਫੇਰ ਤੇ ਮੈਂ ਕੇ
ਇੱਧਰ ਗੇਟ ਲਾਇਆ ਆਇਓ, ਗੇਟ ਲਾਇਆ ਆਇਓ ਉਧਰ।
ਫੜੀ ਸੋਹਣੇ ਹੁਣ ਤਾਂ ਡੈਡੀ ਨੂੰ ਮਿਲੂ।
ਅੱਛਾ,
ਫਿਰ ਪਿੰਡ ਦੋਸਤ ਮਿਲ ਗਏ, ਫਿਰ ਪਿੰਡ ਦੋਸਤ ਬਣ ਗਏ ਇਹਦੇ।
ਕਿੱਥੇ ਉੱਥੇ?
ਹਾਂ, ਸੰਗਰੂਰ।
ਹੂੰ
ਹੋਰ ਸੇ
ਹੋਰ ਭੈਣੇ ਵਧੀਆ, ਤੁਸੀਂ ਤਾਂ ਲੇਟ ਹੀ ਹੋ ਗਏ। ਅਸੀਂ ਤਾਂ ਆਪ ਹੁਣੀ ਆਏ ਹਜੇ।
ਅੱਛਾ, ਹੁਣੇ ਆਏ ਤੁਸੀਂ?
ਹੋਰ ਹੋਰ ਕੀ।
ਅੱਛਾ।
ਘੁੰਮਦੇ ਰਹਿੰਦੇ ਆ ਵੀ ਤਾਂਦੇ ਨਹੀਂ ਵੀ ਨਾ ਇਹ ਵਧੀਆ ਘਰ ਵਾਲੀ ਘਰ ਵਾਲਾ ਮਿਲੇਗਾ ਘੁਮਾਉਣ।
ਕਮਾਉਣ ਵਾਲਾ।
ਹਾਂਜੀ।
ਹਾਂ ਹਾਂ ਹਾਂ।
ਹੂੰ।
ਹੋਰ ਘਰ
ਨਾਨੇ ਨੂੰ ਮਿਲੋ।
ਓਏ ਉਹਨੂੰ ਕਹਿਣਾ ਕਿ ਆਉਂਦੇ ਕੋਲੋਂ ਧਰ ਜਾ।
ਹੌਲੀ ਹੌਲੀ ਜਾਂਦਾ।
ਆਉਂਦੇ ਨੂੰ ਕਹਿ ਧਰ ਜਾ, ਜੇ ਰਾਤ ਨੂੰ ਲਾਈਟ ਲੂਟ ਚਲੀ ਗਈ।
ਕੀ ਆ?
ਉਹਨੂੰ ਕਹਿ ਨੂੰ ਕਹਿ ਧਰ ਜਾ ਰਾਤ ਮੈਨੂੰ।
ਹੂੰ ਦਾਰ ਸਿੰਘ, ਦਾਰ ਸਿੰਘ ਤਾਂ ਵੱਡਾ ਹੋ ਗਿਆ ਯਾਰ, ਲੈ ਦੇਖ ਕਿਉਂ ਬਰਾਬਰ ਆ ਗਿਆ ਵੀ ਦਾਰ ਸਿੰਘ ਤਾਂ।
ਆ ਫੜਿਓ, ਮੈਂ ਪਾਣੀ ਲੈ ਕੇ ਆਉਣਾ, ਫੜਿਓ।
ਹੈ ਦਾਰ ਸਿੰਘ, ਹੁਣ ਤੇਰੇ ਹੱਥ ਦੀਆਂ ਵੀ ਖਾਣੀਆਂ ਸੀ, ਉਹਦਾ ਹਰੇਕ ਰੀਆਂ ਵੀ ਭੱਜ ਜਾਨੀ ਆ।
ਕੀ ਬਣਾਉਣਾ?
ਮੈਂ ਉੱਥੇ ਇੰਦੌਰ ਖਵਾਉਂਗੀ।
ਹਾਂ,
ਇਹਨਾਂ ਨੇ ਤੇਰੇ ਅੱਜ ਮੈਂ ਬਥੇਰਾ ਦਿਨ ਲੋਕਡਾਊਨ ਚ ਬਣਾ ਕੇ ਖਵਾ ਕੇ ਗਈ।
ਉਹ ਲੋਕਡਾਊਨ ਸੀ ਬਸ।
ਆਹੋ, ਇਡਲੀ, ਡੋਸਾ, ਸਾਂਬਰ।
ਹੈਂ?
ਓ
ਕਿੰਨੇ ਕੁ ਗੰਢੇ
ਕੀ ਕਹਿਣਾ, ਤਾਂ ਇਡਲੀ ਖਾਣੇ
ਦਦਾਰ
ਚਾਹੀਦੇ ਆ?
ਹੁੰਦੇ ਤੇ ਸੀ।
ਸੰਗ ਦਾ ਹੈ ਨਾ ਹਜੇ, ਸੰਗ ਲੱਗਦੀ ਹੈ।
ਇਹ ਸੁਣੇ, ਗੰਢੇ ਕਿੰਨੇ ਕੁ ਚਾਹੀਦੇ ਆ?
ਹਾਂਜੀ।
ਹੂੰ ਲੱਗਦਾ ਤੜਕੇ ਅੱਜ ਇੰਦੌਰ ਵਾਲਿਆਂ ਨੇ ਆਇਆ ਕਹਿੰਦੇ।